हां जी बहुत सारा कलेक्शन आई है, है। जी एक टेक्स ब्रांड दी प्योर अल्पाइन दे कॉफी प्रिंट दे सूट प्योर अल्पाइन कपड़ा जी पूरा बढ़िया गरम सूटਾਂ ਦੇ ਵਿੱਚ सूट ਆ ਆਪਣੇ ਕੋਲ ऑल ओवर सूट ਹੈ ਔਰ ਬਹੁਤ ਸੋਹਣਾ ਪ੍ਰਿੰਟ ਆਊਗਾ ਜੀ ਏਕ ਟੈਕਸ ਬ੍ਰਾਂਡ ਦੇ ਸੂਟਾਂ ਦੀ ਬਹੁਤ ਵੱਡੀ ਆਫਰ ਲੱਗੀ ਆਪਣੇ ਕੋਲ ਇਹ ਸੂਟ ਹੈ ਬਾਜ਼ਾਰ ਦੇ ਵਿੱਚ 600 650 ਰੁਪਏ ਦੇ ਰੇਂਜ ਦੇ ਵਿੱਚ प्योर अल्पाइन ਦਾ ਸੂਟ ਆਊਗਾ ਫੁੱਲ ਗਰਮਤਾ ਦਾ ਫੁੱਲ ਗਰੰਟੀਡ ਕਪੜਾ ਏਕ ਟੈਕਸ ਬ੍ਰਾਂਡ ਦਾ ਜੀ ਚਾਰ ਕਲਰ ਨਾਲ ਫਿਰੋਜੀ ਕਲਰ ਆ ਗਿਆ ਦੇਖੋ ਜੀ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਨੇ ਜਲਦੀ ਜਲਦੀ ਸਕਰੀਨ ਸ਼ਾਟ ਲੈ ਚਾਹਣ ਆਰਡਰ ਬੁੱਕ ਕਰਾਈ ਚਲੋ ਜੀ ਬਹੁਤ ਵੱਡੀ ਆਫਰ ਦੇ ਨਾਲ ਆਇਆ ਦੇਖੋ ਸੂਟ ਦਾ ਡਿਜ਼ਾਈਨ ਦੇਖ ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ ਵਾਈਨ ਕਲਰ ਦੇ ਵਿੱਚ ਆ ਗਿਆ ਦੇਖੋ ਜੀ ਚਾਰ ਕਲਰ ਨੇ ਚਾਰੇ ਕਲਰ ਆਲਟੀਮੇਟ ਨੇ ਜੀ ਨੈਕਸਟ ਦੇ ਵਿੱਚ ਮਸਟਰਡ ਕਲਰ ਆ ਚਾਰ ਕਲਰ ਆਉਣਗੇ ਪ੍ਰਾਈਸ 650 ਆ ਆਪਣੇ ਕੋਲ ਸਿਰਫ ਔਰ ਸਿਰਫ 400 ਰੁਪਏ ਦਾ ਸੂਟ ਮਿਲੂ 5 ਮੀਟਰ 400 ਰੁਪਏ ਰੇਂਜ ਦੇ ਵਿੱਚ ਮਿਲੂਗਾ ਜੀ ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਮਸਟਰਡ ਕਲਰ ਆ ਗਿਆ ਦੇਖੋ ਜੀ ਬਹੁਤ ਵੱਡੀ ਆਫਰ ਹੈ ਜੀ ਔਰ ਜਲਦੀ ਜਲਦੀ ਵਿਜ਼ਿਟ ਕਰ ਲਓ ਜੀ ਜਿਨ੍ਹਾਂ ਨੇ ਵਿਜ਼ਿਟ ਕਰ ਰਹਾ ਸਿਰਫ ਔਰ ਸਿਰਫ ਏਕ ਟੈਕਸ ਬ੍ਰਾਂਡ ਦੇ ਸੂ ਬਹੁਤ ਵੱਡੀ ਆਫਰ ਦੇ ਨਾਲ ਆਏ ਨੇ ਜੀ ਕਾਫੀ ਕਲਰ ਆ ਗਿਆ ਦੇਖੋ ਜੀ ਚਾਰ ਕਲਰ ਨੇ ਸਾਰਾ ਪ੍ਰਿੰਟ ਆ ਦੇਖੋ ਜੀ ਕਿੰਨਾ ਸ਼ਾਨਦਾਰ ਹੋਇਆਗਾ ਪਿਓਰ ਏਕ ਟੈਕ ਬ੍ਰਾਂਡ ਦੀ ਕਾਫੀ ਨੰਬਰ ਅਲਪਾਈਨ ਦਾ ਸੂਟ ਬਹੁਤ ਵਧੀਆ ਗਰਮ ਸੂਟ ਨੇ ਜੀ ਇਹ ਔਰ ਬੂਰ ਤੇ ਰੰਗ ਦੀ ਗਾਰੰਟੀ ਹੈ ਬਹੁਤ ਵਧੀਆ ਕੱਪੜਾ ਜਲਦੀ ਆ ਜੀ ਵਿਜ਼ਿਟ ਕਰ ਲੋ ਇਹਦੇ ਵਿੱਚ ਇੱਕ ਕਾਫੀ ਕਲਰ ਆ ਗਿਆ ਜੀ ਪ੍ਰਾਈਸ 400 ਰੁਪਏ ਦਾ ਮਿਲਣਾ ਹੈ ਸ਼ੇਪਿੰਗ ਕਾਰਡ ਦੇ ਲਾਗੇ ਨੇ ਪਰ ਸੂਟ 50 ਰੁਪਏ ਆਨਲਾਈਨ ਪੇਮੈਂਟ ਤੇ ਮਸਟਰਡ ਕਲਰ ਆ ਗਿਆ ਜੀ ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਨੈਕਸਟ ਆ ਗਿਆ ਵਾਈਨ ਕਲਰ ਜਿਹੜਾ ਕਲਰ ਬੁੱਕ ਕਰਾਉਣਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਭੇਜ ਦਿਓ WhatsApp ਨੰਬਰ ਤੁਹਾਨੂੰ ਦਿੱਤਾ ਹੋਇਆ ਹੈ ਜੀ ਜਲਦੀ ਜਲਦੀ ਆਰਡਰ